ਸਵੇਰ ਦਾ ਮੌਸਮ, 6 ਵੱਜੇ ਹਜੇ, ਮੀਂਹ ਪੈਂਦਾ ਸਾਡੇ ਇੱਥੇ। ਇੱਥੇ ਗਿੱਲਾ ਹੁੰਦਾ।
ਤੇ ਨਾਲ ਮੰਮਾ ਦੀ ਲਾਡੋ ਵੀ ਉੱਠ ਚੁੱਕੀ ਆ।
ਇਹ ਤਾਂ ਅੱਜ ਛੁੱਟੀ ਸੀ, ਤਾਂ ਵੀ ਸਵੇਰੇ ਉੱਠ ਖੜ੍ਹੀ। ਗਿੱਲੀ ਨਾ ਹੋ ਜਾਈਂ ਹੁਣ, ਇੱਧਰ ਆ ਜਾ। ਮੀਂਹ 'ਚ ਗਿੱਲੀ ਹੋ ਜਾਊਂਗੀ।
ਰਾਤ ਦਾ ਬੰਦਾ, ਬਿਜਲੀ ਕਿੰਨੀ ਜ਼ੋਰ ਦੀ ਲਸ਼ਕੀ।
ਆ ਦੇ, ਆ ਦੇ, ਮੀਂਹ ਪੈਂਦਾ। ਦੋ ਵਾਰ ਸਾਡੀ ਬਿਜਲੀ ਬਹੁਤ ਜ਼ੋਰ ਨਾਲ ਲਸ਼ਕੀ। ਚਲੋ ਹੁਣ ਪਸ਼ੂ ਪਸ਼ੂ ਚੋ ਕੇ ਵਿਹਲੇ ਹੋਏ ਆ। ਚੋਂਦੀ ਤਾਂ ਮੰਮੀ ਹੁੰਦੀ ਆ, ਅੱਜ ਲਾਈਟ ਚਲ ਗਈ ਉੱਧਰ, ਇਨਵਰਟਰ ਦਾ ਨਹੀਂ ਸੁੱਚ ਹੈਗਾ ਹਵੇਲੀ ਵਾਲਾ।
ਇੱਧਰ ਸੀਗਾ।
ਫਿਰ ਸਾਡੀ ਬੈਟਰੀ ਵੀ ਡੈੱਡ ਸੀ ਤੇ ਚਾਰਜ ਹੀ ਨਹੀਂ ਕੀਤੀ। ਫਿਰ ਅਸੀਂ ਮੋਬਾਈਲ ਦੀ ਲਾਈਟ ਜਗਾ ਕੇ ਪਸ਼ੂ ਚੋਏ। ਮੋਮਬੱਤੀ ਵੀ ਨਹੀਂ ਸੀ ਕੁਛ ਕਰਦੀ, ਹਵਾ ਵਗਦੀ ਹੈ ਨਾ। ਆਹ ਦੇ ਬੱਦਲ ਕਿੱਦਾਂ ਹੋਇਆ। ਅੱਜ ਪੰਛੀ ਉੱਠ ਖੜ੍ਹੇ, ਦੇਖ ਲਓ। ਸਾਡਾ ਨੂਰਾ ਉੱਠਿਆ ਨਹੀਂ ਹਜੇ।
ਹਾਂ, ਕਹਿੰਦੇ ਮੀਂਹ ਪੈਂਦਾ ਹੈ, ਚਲੋ ਆਪਣਾ।
ਹਰਨੂਰ ਨਹੀਂ ਉੱਠਿਆ, ਇਹ ਹਰਨੇਮ ਕੌਰ ਉੱਠ ਖੜ੍ਹੀ ਆ।
ਹਰਲੇਵ।
ਆਹੋ, ਜੋ ਵੀ ਹੈ, ਇਹਦੇ ਦੋ ਨਾਂ ਆ, ਹਰਨੇਮ ਕੌਰ, ਹਰਲਿਵ ਕੌਰ। ਨਹੀਂ, ਹਰਲਿਵ ਅਸੀਂ ਨਿੱਕ ਨਾਮ ਕਹੀਦਾ ਆ ਪਿਆਰ ਨਾਲ।
ਹਰਲਿਵ ਸੋਹਣਾ ਲੱਗਦਾ ਮੈਨੂੰ।
ਉੱਦਾਂ ਹਰਨੇਮ ਆ, ਇਹਦਾ ਬਰਥ ਸਰਟੀਫਿਕੇਟ 'ਚ ਲਿਖਾਇਆ। ਬੱਦਲ ਦੇਖੋ ਕਿੰਨਾ ਹੋ ਗਿਆ।
ਮੀਂਹ ਦੱਸਿਆ।
ਚੈੱਕ ਕਰੋ ਸਾਡੇ ਵੈਦਰ ਤੁਸੀਂ। ਮੀਂਹ ਦੱਸਿਆ ਤੇ ਮੀਂਹ ਪੈਂਦਾ। ਪੈਂਦਾ ਮੀਂਹ। ਦੱਸਿਆ ਸਾਡੇ ਹੁਸ਼ਿਆਰਪੁਰ 2 ਦਿਨ ਅਲਰਟ। ਕਹਿੰਦੇ ਡੈਮ ਦਾ ਪਾਣੀ ਛੱਡਣਾ ਆ। ਆਹ ਹਵਾ ਦੇਖੋ ਕਿੱਦਾਂ ਵਗਦੀ ਹੈ। ਠੰਡਾ ਠੰਡਾ ਜਿਹਾ ਮੌਸਮ ਹੋ ਗਿਆ, ਠੰਡ ਲੱਗਦੀ ਸਵੇਰ ਦਾ। 6:15 ਹੋਏ ਆ, 6, 6:15। ਸਾਡੇ ਲਾਈਟ ਵੀ ਕੱਟ ਲਈ ਉਹ, ਲਾਈਟ ਵੀ ਹੈ ਨਹੀਂ। ਗੁੱਡ ਮਾਰਨਿੰਗ ਸਾਰਿਆਂ ਨੂੰ, ਮਿੱਠੀ ਮਿੱਠੀ ਠੰਡੀ ਠੰਡੀ ਸਵੇਰ ਦੀ। ਮਧਾਣੀ ਪੂੰਝ ਕੇ ਹਟੀ ਸੀ। ਸਾਡੇ ਕੱਪੜੇ ਚੈੱਕ ਕਰੋ ਕਿੰਨੇ ਬੜੇ ਧੋਣ ਨੂੰ ਆ। ਉਹ ਹਾਲੇ ਪਾਣੀ ਛੱਡਿਆ ਹੁਣ ਮੈਂ ਮਸ਼ੀਨ ਦੇ ਵਿੱਚ। ਹੁਣ ਟੂਟੀ ਆਈ ਆ, ਹੁਣ ਕੱਪੜੇ ਧੋ ਕੇ। ਆ ਲੈ, ਵਾਓ, ਅੱਜ ਤਾਂ ਹਰਨੂਰ ਸਿੰਘ ਵੀ ਪੜ੍ਹ ਰਿਹਾ। ਹਰਨੂਰ ਸਿੰਘ ਕਾਹਦਾ ਕੰਮ ਕਰ ਰਿਹਾ? ਹਰਨੂਰ ਦੀ ਰਾਈਟਿੰਗ ਚੈੱਕ ਕਰੋ ਤੁਸੀਂ।
ਏਦਾਂ ਦੀ ਆ।
ਏਦਾਂ ਦੀ ਹੱਥ ਤੇ ਰੱਖਿਆ। ਹਰਨੂਰ ਪੜ੍ਹਦਾ ਪਿਆ ਆ ਅੱਜ ਸਵੇਰੇ ਸਵੇਰੇ ਹੀ। ਆ ਸਾਡੀ ਲਾਡੋ ਤਾਂ ਆਪਣਾ ਇਹਨੂੰ ਸ਼ੌਂਕ ਹੀ ਬਹੁਤ ਆ।
ਮੈਨੂੰ ਸਿਮਕ ਮੈਮ ਨੇ ਕਿਹਾ ਸੀਗਾ, ਸਿਮਕ ਮੈਮ ਸਾਰਿਆਂ ਨੂੰ ਕਿਹਾ ਸੀ ਤੂੰ ਫਾਈਵ ਲਾਈਨਸ ਲਿਖਣੀਆਂ ਆਪਣੀ ਜਿੱਦਾਂ ਕਲਾਸਰੂਮ ਦੀਆਂ।
ਕਾਹਦੀਆਂ ਕਾਹਦੀਆਂ?
ਆਪਣੀ ਕਲਾਸਰੂਮ ਦੀਆਂ ਹੈਬਿਟਸ ਲਿਖਣੀਆਂ ਆ।
ਇੰਗਲਿਸ਼ ਚ ਕਿ ਪੰਜਾਬੀ ਚ?
ਜੋ ਮਰਜ਼ੀ, ਇੰਗਲਿਸ਼ ਚ।
ਜੇ ਪੰਜਾਬੀ ਚ ਲਿਖਣੀ ਹੈ ਤਾਂ ਅਸੀਂ ਲਿਖਾ ਸਕਦੇ ਹਾਂ ਤੁਹਾਨੂੰ।
ਪੰਜਾਬੀ।
ਜੇ ਇੰਗਲਿਸ਼ ਚ ਲਿਖਣੀ,
ਗੂਗਲ ਤੋਂ ਕੱਢ ਲਾਂਗੇ।
ਜੇ ਇੰਗਲਿਸ਼ ਚ ਲਿਖਣੀ, ਗੂਗਲ ਤੋਂ ਕੱਢ ਲਓ, ਜੋ ਮਰਜ਼ੀ ਕਰੋ।
ਆਪਣੇ ਪਟਾਰੀ ਖੋਲ੍ਹ ਕੇ ਖਿਲਾਰਾ ਪਾ ਕੇ ਬੈਠੇ ਆ। ਹਰਨੂਰ ਕਹਿੰਦਾ ਹੋਣਾ ਪਾਪਾ ਪੱਠੇ ਪਾਉਂਦੇ ਆ, ਮੈਨੂੰ ਬਾਜ ਨਾ ਮਾਰ ਲੈਣ, ਮੈਂ ਕਹੂੰਗਾ ਮੈਂ ਪੜ੍ਹਦਾ ਆ, ਹੈ ਨਾ?
ਨਹੀਂ, ਨਹੀਂ।
ਹਰਨੂਰ ਸਾਡਾ ਉੱਦਾਂ ਨਾਲ ਕੰਮ ਕਰਾਉਂਦਾ ਆ, ਭੋਲੂ ਜਿਹਾ।
ਭਾਜੀ ਅੱਗੇ ਵੀ ਸ਼ਾਮ ਨੂੰ ਪੜ੍ਹਦੇ ਹੁੰਦੇ, ਪਰ ਅੱਜ ਮੈਂ ਦੇਖਿਆ ਅੱਜ ਸਵੇਰੇ ਪੜ੍ਹਨ ਲੱਗ ਗਏ, ਉੱਦਾਂ ਤਾਂ ਨਾ ਵੈਸੇ ਸ਼ਾਮ ਨੂੰ ਪੜ੍ਹਦੇ ਹੁੰਦੇ ਆ।
ਹਾਂ, ਨਹੀਂ ਵਧੀਆ ਆ ਕੰਮ ਆ। ਚੈਪਟਰ 3 ਕਾਹਦਾ ਕੰਮ ਆ?
ਜਿੱਦਾਂ ਆਹ ਤੇ ਭਾਜੀ ਨੇ ਹਾਈਲਾਈਟ ਕੀਤੇ ਨੇ, ਮੈਂ ਵੀ ਤਾਂ ਹਿੰਦੀ ਤੇ ਕਰ ਲੈਂਦੀ ਆ ਹਾਈਲਾਈਟ।
ਸਿਵਿਕਸ ਦਾ। ਹਾਂ। ਆਪਣਾ ਆਪਣਾ ਕੰਮ ਕਰਦੇ ਪਏ ਬੱਚੇ। ਅੱਜ ਸੰਡੇ ਆ। ਸਾਡੇ ਪਹਿਲਾਂ ਲਾਈਟ ਹੀ ਨਹੀਂ ਸੀ, ਸਵੇਰੇ ਮੀਂਹ ਪੈਣ ਲੱਗ ਗਿਆ, ਬੱਦਲ ਬਹੁਤ ਗੱਜਦਾ ਸੀਗਾ।
ਸਿਮਕਾ ਮੈਮ ਨੇ ਕਿਹਾ ਤੁਹਾਨੂੰ ਅਲਾਊਡ ਤਾਂ ਹੈ ਨਹੀਂ ਗਾ ਸਕੈਚ ਕਰੋ, ਜਿੱਦਾਂ ਕਰਕੇ ਆ, ਫਿਰ ਮੈਂ ਘਰੇ ਹੀ ਕਰ ਲੈਣੀ ਕਿਉਂਕਿ ਸਾਨੂੰ ਸਕੂਲੇ ਅਲਾਊਡ ਨਹੀਂ ਹੈ ਪੈਨ ਤੇ ਸਕੈਚ।
ਸਾਡੇ ਸਵੇਰੇ ਸਵੇਰੇ ਪਹਿਲਾਂ ਬੱਦਲਬਾੜੀ ਮੀਂਹ ਪੈਣ ਲੱਗ ਗਿਆ। ਅੱਜ ਵੀ ਮੀਂਹ ਪੈਂਦਾ, 2-3 ਦਿਨ ਸਾਡੇ ਦੱਸਿਆ ਆ ਮੀਂਹ, ਹੈ ਨਾ। ਤਾਂ ਹੁਣ ਲਾਈਟ ਆਈ ਸੀਗੀ, 7:30 ਦਾ ਟਾਈਮ ਹੋ ਗਿਆ, ਟੂਟੀ ਵੀ ਆ ਗਈ ਆ। ਹੁਣ ਕੱਪੜੇ ਵੀ ਧੋਣੇ ਆ, ਮਧਾਣੀ ਵੀ ਪੂੰਝ ਲਈ ਮੈਂ। ਚਾਹ ਪਾਣੀ ਇਹਨਾਂ ਨੂੰ ਦੇ ਦਿੱਤਾ, ਭਾਂਡੇ ਮਾਂਜ ਲਏ ਆ, ਰਸੋਈ ਦਾ ਕੰਮ ਨਿਬੜ ਗਿਆ। ਹੁਣ ਆਹ ਸਾਰਾ ਬਰਾਂਡਾ, ਕਮਰੇ ਸਾਫ਼ ਕਰਨੇ, ਝਾੜੂ ਪੋਚਾ ਸ਼ੁਰੂ ਆ।
ਦੀਵਾਲੀ ਆ ਗਈ, ਐਕਸਾਈਟਿਡ।
ਹਾਂ, ਉੱਧਰ ਇਹਨਾਂ ਦੇ ਪਾਪਾ ਪੱਠਿਆਂ ਦਾ ਕਰਦੇ ਪਏ ਆ, ਮੰਮੀ ਨੇ ਨਾਲ ਹੈਲਪ ਕਰਾ ਦੇਣੀ ਆ ਉਹਨਾਂ ਦੀ, ਅਸੀਂ ਇੱਧਰਲਾ ਕਰ ਲੈਣਾ ਆ। ਉਹ ਦੋਨੇ ਮਾਂ ਪੁੱਤ ਉੱਧਰ ਰਲ ਕੇ ਕਰ ਲੈਂਦੇ। ਹਰਨੂਰ, ਅਸੀਂ ਮਾਂ ਪੁੱਤ ਇੱਧਰ, ਮੇਰੇ ਨਾਲ ਹੈਲਪ ਕਰਾਉਂਗਾ?
ਭਾਜੀ ਤਾਂ ਡਸਟਿੰਗ ਕਰਨੀ ਆ।
ਹਾਂ, ਹਰਨੂਰ ਸੰਡੇ ਨੂੰ ਡਸਟਿੰਗ ਕਰਦਾ ਹੁੰਦਾ। ਇੱਕ ਜਿਹੜੀਆਂ ਅਸੀਂ ਖੇਸੀਆਂ ਚਾਦਰਾਂ ਉੱਤੇ ਲਈਆਂ ਹੁੰਦੀਆਂ, ਬੈੱਡ ਸ਼ੀਟ, ਉਹ ਸਾਰਾ ਹਰਨੂਰ, ਸੋਫਿਆਂ ਦੇ ਕਵਰ ਕੁਵਰ ਇਹ ਵਿਛਾਉਂਦੀ ਹੁੰਦੀ। ਹਰਨੂਰ ਕਰਿਆ ਆ, ਕੋਈ ਨਹੀਂ, ਚੈੱਕ ਵੀ ਕਰਾ ਦਿੰਦੇ ਆ। ਕੋਈ ਨਹੀਂ, ਮੈਨੂੰ ਪਤਾ ਤੂੰ ਕੰਮ ਘੱਟ ਕਰਦੀ, ਗੱਲਾਂ ਜ਼ਿਆਦਾ ਕਰਦੀ ਆ। ਹਰਨੂਰ ਸਾਡਾ ਬਹੁਤ ਹੈਲਪ ਕਰਾਉਂਦਾ। ਬੱਚੇ ਨਾਈਸ ਆ, ਵੱਡੇ ਹੋ ਕੇ ਦੇਖੋ। ਚਲੋ ਹਰਨੂਰ ਸਿੰਘ ਆਪਣਾ ਪੜ੍ਹ ਲਓ, ਹਜੇ ਤੁਹਾਡੇ ਕੋਲ ਬਹੁਤ ਟਾਈਮ ਆ, ਫੇਰ ਸਿਰ ਪਿੰਡੇ ਨਾਲ ਆਉਂਗੀ। ਚਲੋ ਮਿਲਦੇ ਹਾਂ ਬਾਅਦ ਵਿੱਚ।
ਚਲੋ ਬੱਲੇ ਬੱਲੇ।
ਆਪਣਾ ਸਾਰਾ ਹੋਮਵਰਕ ਕਰ ਲਿਆ ਸੀਗਾ। ਹੁਣ ਮੈਂ ਸੀਗਾ ਪਸ਼ੂਆਂ ਵੱਲ ਦੇਖਣ, ਮੀਂਹ ਪੈਂਦਾ ਪਿਆ ਹਜੇ ਵੀ। ਇਹਨੂੰ ਅੰਦਰ ਕਰਤਾ ਆ, ਆ ਨਹਾਉਂਦੇ ਪਏ ਆ ਦੋਨੇ ਜਣੇ। ਬੂਰ ਬੂਰ ਪੈਂਦੀ ਆ ਜਾਂਦੀ ਆ। ਆਪਾਂ ਉਧਰ ਜਾ ਕੇ ਦੇਖਦੇ ਆ। ਗਿੱਲਾ ਨਾ ਹੋ ਜਾਵਾਂ, ਛਤਰੀ ਵੀ ਲੈ ਕੇ ਆਇਆ। ਹੈ ਬੋ। ਓ ਬੁੱਗੇ। ਹਾਂ, ਹਾਂ। ਆ ਲੱਗਾ ਆ। ਉੱਧਰ ਜਾਵਾਂ ਕਿੱਦਾਂ ਮੈਂ? ਉਹ ਹੋਇਆ ਆ। ਆਏਂਗੇ। ਦੇਖਦਾ ਮੈਂ ਜਾ ਕੇ। ਜਾ ਹੋ ਜਾਣਾ। रास्ता बना हुआ है। ਬੰਨੇ ਵਾ, ਪਾਪਾ ਜੀ ਬੇੜਾ ਪਾਉਂਦੇ ਪਏ ਆ। ਆ ਬਾਰੀ ਆ, ਉਹ ਦੇ। ਦੰਦ ਕਿੱਦਾਂ ਕੱਢੇ ਵਾ।
ਸਾਰੇ ਬੰਨੇ ਪੱਠੇ ਖਾਂਦੇ ਆ। ਪੱਠੇ ਕੁਤਰ ਲਏ ਸੀਗੇ। ਪੱਟ ਤੀ ਸੁੱਕ ਗਈ ਸੀਗੀ, ਇੱਥੇ ਸੀਗੀ। ਪੱਟਤਾ ਉਹਨੂੰ ਵੀ ਗਿੱਲਾ ਜਿਹਾ ਕਰਕੇ ਚੱਲ ਗਿਆ। ਮੀਂਹ ਵੀ ਚੰਗੀ ਤਰ੍ਹਾਂ ਪਿਆ ਨਹੀਂ। ਸਵੇਰੇ ਇੰਨੀ ਤੇਜ਼ ਬਿਜਲੀ ਲੱਗ ਪਤਾ ਨਹੀਂ ਕਿੱਥੇ ਪਈ ਹੋਣੀ ਆ। ਪਿੱਛੇ ਆਇਆ ਸੀਗਾ ਇੱਥੇ ਆ ਜਿਹੜੀ ਤਰਪਾਲ ਦਿੱਤੀ ਉਹਨੇ ਇਹਦੇ ਉੱਤੇ, ਗੱਡੀ ਉੱਤੇ। ਆ ਦੇਖੋ ਨਾ, ਮਿੱਟੀ ਮਿੱਟੀ ਹੋਈ ਵਾ। ਇੱਕ ਦਿਨ ਚਲੋ ਕੱਢੀ ਨਹੀਂ ਧੋਣ ਵਾਲੀ ਹੋਈ ਵਾ। ਇੱਕ ਦਿਨ ਮੈਂ ਸਟਾਰਟ ਕੀਤੀ ਸੀ, ਵਾਈਪਰ ਫੇਰੇ ਸੀ, ਦੇਖੋ ਕਿੱਦਾਂ ਪਿਆ ਆ। ਆ ਉੱਪਰ ਕੱਪੜੇ ਦਿੱਤੇ ਸੀਗੇ ਇਹਨੂੰ, ਇਹ 'ਚ ਮੈਂ ਹੱਥ ਜਿਹਾ ਮਾਰਿਆ, ਕਿੰਨਾ ਪਾਣੀ ਨਿਕਲਿਆ। ਇੱਥੇ ਜਮ੍ਹਾਂ ਹੋ ਗਿਆ ਸੀਗਾ। ਆ ਹਜੇ ਵੀ ਹੈਗਾ। ਇਹਨੂੰ ਹੁਣ ਦੂਜੇ ਲਿਆ ਕੇ ਦੇਣਾ ਪੈਣਾ ਇਹਦਾ ਕਵਰ। ਪਿੱਛੇ ਤੋਰੀਆਂ ਬਹੁਤ ਹੋਣ ਲੱਗ ਪਈਆਂ ਆ, ਸੁੱਕਣ ਜਿਹਾ ਲੱਗ ਪਈਆਂ ਵਿੱਚ ਤਾਂ। ਮੈਨੂੰ ਠੰਡ ਜਿਹੀ ਲੱਗਣ ਲੱਗ ਪਈ, ਪਤਾ ਨਹੀਂ ਕਾਹਤੋਂ। ਇੱਥੇ ਵੀ ਕੁਛ ਬੀਜਾਂਗੇ ਹੁਣ ਆਪਾਂ, ਧਨੀਆ, ਮੇਥੀ ਮੁੱਥੀ।
ਹੁਣ ਆਈ ਸੀਗੀ ਜਿੱਦਾਂ ਕਿੱਦਾਂ ਮੈਂ ਉੱਤੇ ਮਤਲਬ ਛੱਤ ਤੇ ਆਈ ਸੀਗੀ, ਕਿੱਦਾਂ ਦਰਖਤ ਹਿਲਦੇ ਆ, ਹਵਾ ਚੱਲਦੀ ਪਈ ਆ। ਪਹਿਲੇ ਤਾਂ ਜ਼ਿਆਦਾ ਚੱਲਦੀ ਸੀ, ਮੇਰੇ ਪਿੱਛੇ ਗ੍ਰੀਨ ਗ੍ਰੀਨਰੀ ਆ, ਤੇ ਇੱਧਰ ਹੁਣ ਮੇਰੇ ਪਾਸੇ ਘਰ ਆ ਗਏ, ਇੱਧਰ ਸਾਡੀ ਗ੍ਰੀਨਰੀ ਆ। ਤੇ ਤੋਰੀਆਂ ਤੋਰੀਆਂ। ਤੇ ਇੱਥੇ ਮੈਂ ਆ, ਠੰਡੀ ਠੰਡੀ ਹਵਾ ਚੱਲਦੀ ਆ। ਤੇ ਕਿਉਂਕਿ ਥੱਲੇ ਇੱਦਾਂ ਮੈਂ ਪਹਿਲਾਂ ਥੱਲੇ ਸੀ, ਥੱਲੇ ਮੈਂ ਜਿੱਦਾਂ ਘੁੰਮੀ, ਇੰਨੀ ਠੰਡੀ ਹਵਾ ਇੰਨੀ ਹੈ। ਮੈਂ ਕਿਹਾ, ਮੰਮਾ, ਮੈਂ ਕੋਠੇ ਚੱਲਦੇ। ਮੰਮਾ ਕਹਿੰਦੇ, ਮੈਂ ਚਲੋ ਮੰਮਾ ਦਾ ਫੋਨ ਵੀ ਲੈਣ ਵਾਲੀ। ਮੈਂ ਕਿਹਾ ਚਲੋ ਮੈਂ ਵਲੋਗ ਵੀ ਨਾਲ ਹੀ ਬਣਾ ਲੈਂਦੀ ਹਾਂ ਠੰਡੀ ਠੰਡੇ ਮੌਸਮ ਵਿੱਚ। ਜਿੱਦਾਂ ਪਹਿਲਾਂ ਕਹਿੰਦੇ ਸੀ ਕਿ ਮੀਂਹ ਹਟ ਗਏ ਆ, ਮੀਂਹ ਪੈਣੇ ਨਹੀਂ ਆ ਹੋਰ, ਹੁਣ ਜਿੱਦਾਂ ਦੁਬਾਰਾ 'ਚ ਹੀ ਪੈਣ ਲੱਗ ਗਏ ਆ ਮੀਂਹ ਤੇ ਠੰਡਾ ਠੰਡਾ ਮੀਂਹ ਪੈਣ ਲੱਗ ਗਏ। ਹੁਣ ਜਿੱਦਾਂ ਪਹਿਲਾਂ ਜਿੱਦਾਂ ਗਰਮੀ ਜਿਹੀ ਸੀਗੀ, ਹੁਣ ਜਿੱਦਾਂ ਹੁਣ ਠੰਡ ਜਿਹੀ ਹੋ ਗਈ ਆ, ਜ਼ਿਆਦਾ ਕੁਛ ਠੰਡ ਲੱਗਦੀ ਆ। ਅੱਜ ਸੋਚਿਆ ਸੀ ਕਿ ਜਿਹੜਾ ਸਾਡਾ ਸੰਡੇ ਆ ਉਹ ਸਪੈਸ਼ਲ ਜਾਊਗਾ, ਪਰ ਜਿਹੜਾ ਸਾਡਾ ਸੰਡੇ ਸਪੈਸ਼ਲ ਨਹੀਂ ਗਿਆ। ਜਿੱਦਾਂ ਸੋਚਿਆ ਸੀ ਧੁੱਪ ਨਿਕਲੂਗੀ, ਅਸੀਂ ਆਰਾਮ ਨਾਲ ਜਿੱਦਾਂ ਖੇਲਾਂਗੇ, ਪਰ ਮੀਂਹ ਆ ਗਿਆ ਤੇ ਮੂਡ ਜਿਹੜਾ ਆਫ ਹੋ ਗਿਆ। ਜਿੱਦਾਂ ਧੁੱਪ ਜ਼ਿਆਦਾ ਮਜ਼ੇਦਾਰ ਹੁੰਦੀ ਹੈ, ਕਿਉਂਕਿ ਜਿੱਦਾਂ ਉਹ ਆ ਜੇ, ਜਿੱਦਾਂ ਹਵਾ ਹਵਾ ਚੱਲਦੀ, ਠੰਡ ਬਹੁਤ ਲੱਗਣ ਲੱਗ ਜਾਂਦੀ, ਠੰਡ ਬਹੁਤ ਲੱਗਦੀ ਆ। ਤੇ ਅਕਤੂਬਰ ਮਹੀਨੇ ਵਿੱਚ ਮੈਂ ਤਾਂ ਦੀਵਾਲੀ ਲਈ ਬਹੁਤ ਐਕਸਾਈਟਡ ਆ। ਤੁਸੀਂ ਸਾਰੇ ਜਣੇ ਦੱਸਿਓ ਕੌਣ ਕੌਣ ਐਕਸਾਈਟਡ ਆ ਦੀਵਾਲੀ ਲਈ। ਚਲੋ ਚੱਲਦੇ ਸੀ ਥੱਲੇ।
ਆ ਚੈੱਕ ਕਰੋ ਹਰਨੂਰ ਦੇ ਕੰਮ। ਆ ਦੇਖੋ, ਹਰਨੂਰ ਅੱਜ ਕੁੜੀ ਲੱਗਦਾ, ਨਲਾ ਧਲਾ ਦਿੱਤੇ ਸੀ ਇਹ। ਆ ਦੇਖੋ, ਚੌਲ ਬਣਾਏ ਲੂਣ ਵਾਲੇ, ਆਲੂ ਪਾ ਕੇ, ਜੀਰੇ ਵਾਲੇ, ਨਾਲ ਲੱਸੀ।
ਬਸ
ਇੱਧਰ ਸਾਡੀ ਮੰਮੀ ਜੀ ਵੀ ਚੌਲ ਖਾ ਰਹੇ ਆ। ਆ ਤੁਸੀਂ ਨਹੀਂ ਖਾਣੇ ਜੀ? ਕਾਹਤੇ? ਇਹਦਾ ਵੀ ਸਿਰ ਧੋਤਾ ਪਿਆ ਆ, ਵਾਹੁਣੇ ਆ ਫੇਰ। ਹਰਨੂਰ ਕੱਲਾ ਕੱਲਾ ਖਾਈ ਜਾਂਦਾ, ਸਾਡੇ ਨਾਲ ਸੁਲ੍ਹਾ ਵੀ ਨਹੀਂ ਮਾਰੀ।
ਤੁਸੀਂ ਕਿਹਾ ਮੈਂ ਦੂਜੇ ਖਾਣੇ ਆ।
ਕੀ ਖਾਣੇ ਆ?
ਦਾਲ ਪਾ ਕੇ।
ਦਾਲ ਪਾ ਕੇ ਕੋਈ ਨਹੀਂ, ਹਰਨੂਰ ਚੌਲ ਖਾਂਦਾ ਆ ਅੱਜ।
ਮੈਨੂੰ ਦਹੀਂ ਨਾਲ ਪਸੰਦ ਆ।
ਲੂਣ ਵਾਲੇ ਬਣਾਏ ਸੀਗੇ ਚੌਲ। ਇਹਨਾਂ ਦਾ ਸਿਰ ਸੁਰ ਨਹਾ ਹੋ ਗਏ ਆ, ਹੁਣ ਵਾਲ ਸੁੱਕਦੇ ਆ, ਫਿਰ ਤੇਲ ਲਾ ਕੇ ਗੁੱਟੀ ਕਰ ਦੇਣੀ ਹਰਨੂਰ ਦੀ। ਉਹ ਉੱਧਰ ਆ, ਮੰਮੀ ਨੇ ਵੀ ਖਾ ਲਏ ਆ। ਸਾਡਾ ਕੰਮ ਕਾਰ ਨਿਬੜ ਗਿਆ ਆ, 12:30 ਹੋ ਗਿਆ, ਦੂਜੀ ਵਾਰ ਸ਼ੁਰੂ ਹੋ ਗਿਆ ਹਰਨੂਰ ਹੋਣੀ।
ਪਾਪਾ ਜੀ ਪੱਠੇ ਲਏ।
ਆ ਉਹ ਪਸ਼ੂਆਂ ਲਈ ਹਜੇ ਉਹਨੇ ਨਹਾਉਣਾ ਧੋਣਾ ਆ। ਨਾਲ ਨਹਾਉਂਦਾ ਪਿਆ? ਅੱਛਾ, ਬਲਜੀਤ ਨਹਾਉਂਦਾ ਪਿਆ ਆ। ਨਾਲ ਲੱਸੀ ਪੀਂਦਾ ਹਰਨੂਰ ਆ ਤੇ ਸਾਡੇ ਲੱਸੀ ਬਹੁਤ ਪੀਂਦੇ ਆ।
ਬਰਫ਼ ਪਾਈ ਆ ਵਿੱਚ ਪੂਰੀ ਟੁਕੜੀ।
ਅੱਛਾ, ਪੂਰੀ ਬਰਫ਼ ਪਾ ਲਈ ਉਹ। ਚੱਲ ਕੋਈ ਨਹੀਂ, ਉਦਾਂ ਮੈਂ ਫਰਿੱਜ 'ਚ ਕੱਢ ਕੇ ਦੋ ਜੱਗ ਰੱਖ ਦਿੱਤੇ ਸੀ ਲੱਸੀ ਦੇ। ਉਹ ਕੁੜੀ ਗੁੱਸੇ ਹੋ ਗਈ ਆ, ਉਹ ਪਈ ਆ ਬੈੱਡ ਤੇ। ਇੱਕ ਪੁੱਠੀ ਹੋ ਕੇ ਪਈ ਉਹ ਆ, ਗੁੱਸੇ ਹੋ ਗਈ ਉਹ ਆ। ਉਹ ਮੈਗੀ ਮੰਗਦੀ ਸੀ, ਇਹ ਚੌਲ ਮੰਗਦਾ। ਹੁਣ ਉਹਨੂੰ ਮੈਗੀ ਦੇਖਦੇ ਆ, ਬਣਾ ਕੇ ਦਿੰਦੇ ਆ। ਚੌਲ ਸਾਰਿਆਂ ਨੇ ਖਾ ਲਏ। ਆਹ ਦੇ ਭੂਤਨੀ ਦੇਖੋ ਆਉਂਦੀ ਸਾਡੀ, ਉਹ ਰਸੋਈ 'ਚ ਚਲ ਗਈ ਅੱਜ।
ਗਾਇਸ, ਹੁਣ ਆਪਾਂ ਜਾਂਦੇ ਸੀਗੇ ਖੇਤਾਂ ਵੱਲ ਨੂੰ ਤੇ ਮੈਂ ਸੋਚਿਆ ਸੀਗਾ ਜਿੱਦਾਂ ਉਹ ਮੀਂਹ ਪੈਂਦਾ ਰਹੂਗਾ, ਪਰ ਮੀਂਹ ਹਟ ਕੇ ਧੁੱਪ ਨਿਕਲ ਗਈ ਸੀ। ਪਹਿਲਾਂ ਹਵਾ ਜਿਹੀ ਚੱਲ ਗਈ, ਫਿਰ ਨਾਲ ਹੀ ਧੁੱਪ ਨਿਕਲ ਗਈ, ਫਿਰ ਸੂਰਜ ਨਿਕਲ ਗਿਆ, ਧੁੱਪ ਨਿਕਲ ਹੀ ਗਈ। ਤੇ ਜਦ ਦੁਪਹਿਰੇ ਵਲੌਗ ਬਣਿਆ ਹੀ ਨਹੀਂ ਤੇ ਹੁਣ ਆਪਾਂ ਆਏ ਸੀਗੇ ਖੇਤਾਂ ਨੂੰ। ਮੈਂ ਸੋਚਿਆ ਚਲੋ ਹੁਣ ਆਪਾਂ ਖੇਤਾਂ ਨੂੰ ਆ ਕੇ ਵਲੌਗ ਬਣਾਉਣੇ ਹੈਗੇ ਆ। ਤੇ ਹੁਣ ਭਾਜੀ ਚਲਾਉਂਦੇ ਪਏ ਆ ਸਾਈਕਲ ਤੇ ਹੁਣ ਬੈਠੀ ਆ ਮੈਂ ਪਿੱਛੇ। ਭਾਜੀ ਵਿੱਚ ਬਹਿ ਕੇ ਮੈਂ ਝੂਟੇ ਲੈਣੇ ਪਈ ਆਂ, ਭਾਜੀ ਦਾ ਮੈਂ ਜ਼ੋਰ ਲਗਾਉਣੀ ਪਈ ਆ। ਭਾਜੀ ਹੈਗੇ ਕਿਉਂਕਿ ਬਾਹੂਬਲੀ ਹੈ ਨਾ ਭਾਜੀ? ਹਾਂਜੀ। ਭਾਜੀ ਹੋ ਗਏ ਤੇ ਗਾਇਸ, ਹੁਣ ਆਪਾਂ ਆ ਗਏ ਅੰਦਰ, ਮੈਂ ਆ ਗਈ ਸੀ ਅੰਦਰ ਤੇ ਪਾਪਾ ਇੱਥੇ ਪੱਠੇ ਵੱਢਦੇ ਪਏ, ਇੱਧਰ ਬੱਚਾ ਖੜਾ ਆ, ਬੱਚਾ ਵੀ ਖਾਂਦਾ ਪਿਆ ਹੈ ਪੱਠੇ। ਭਾਜੀ ਪਾਪਾ ਇੱਥੇ ਵੱਢਦੇ ਪਏ ਆ, ਉਹਦੇ ਹਰਾ ਕਿੰਨਾ ਆ। ਇੱਧਰ ਵੀ ਆ, ਇੱਥੇ ਭਾਜੀ ਖੜੇ ਆ, ਭਾਜੀ ਪਟਾਕਾ ਵਜਾਉਣ ਲੱਗੇ ਆ। ਇੱਧਰ ਪਾਪਾ, ਬੱਚਾ ਤੇ ਇੱਧਰ ਭਾਜੀ। ਚਲ ਤੈਨੂੰ ਦਿਖਾਉਣੀ ਆ, ਜ਼ੂਮ ਤੋਂ ਬਿਨਾਂ ਹੀ ਦਿਖਾਉਣੀ ਆ। ਯੂ ਆ ਚਲੋ। ਦੇਖੋ ਗਾਇਸ ਕਿੱਦਾਂ ਚੱਲਿਆ। ਇੱਕ ਸੀਗਾ ਬੀੜੀ ਬੰਬ ਵੀ ਹੁਣ ਖਤਮ ਹੋ ਗਏ ਮੇਰੇ ਹਿਸਾਬ ਨਾਲ ਤਾਂ।
ਭਾਜੀ ਪੱਠੇ ਵੱਢਦੇ ਪਏ ਆ। ਆ ਮੈਡਮ ਜਿੱਥੇ ਖੜੇ ਆ।
ਮੈਨੂੰ ਆਇਆ ਗੁੱਸਾ।
ਕਾਹਤੋਂ?
ਭਾਜੀ ਮੇਰੇ ਐ ਵਾਲ ਛੇੜ ਕੇ ਦੌੜ ਗਏ ਆਪ।
ਪਾਪਾ ਜੀ ਪੱਠੇ ਵੱਢਦੇ ਪਏ ਆ।
ਆ ਬੱਚਾ ਤੇ ਖੜਾ, ਇਹਨੂੰ ਪਤਾ ਨਹੀਂ ਕਿਹੜੇ ਮਿਰਗੀ ਦੇ ਦੌਰੇ ਪੈਂਦੇ ਆ। ਥੋੜੇ ਵੱਢ ਹੋਇਆ ਜੇ, ਭਾਰਾ ਆ, ਔਖਾ ਵੱਢ ਹੁੰਦਾ, ਇੰਨਾ ਥੈਂ ਵੱਢ ਲਿਆ, ਇੰਨਾ ਕੁ ਹੋਇਆ ਹਜੇ ਵੱਢ। ਪਾਠ ਹੁੰਦਾ ਪਿਆ ਰਹਿਰਾਸ ਸਾਹਿਬ ਦਾ। ਕਦੀ ਆਈ ਜਾਂਦੀ, ਕਦੀ ਜਾਈ ਜਾਂਦੀ। ਧੂੰਆਂ ਇਹ ਦੇਖੋ ਕਿੱਦਾਂ ਹੋਇਆ ਆ।
ਕਿਤੇ ਧੂਣੀ ਗਈ ਹੋ ਭਾਜੀ ਉਹਦੇ।
ਉਹ ਚੰਨ ਨਿਕਲਿਆ ਆ। ਇਹ ਸਾਦੇ ਆਡੇ ਕਾਫੀ ਹੋਈ ਵਾ।
ਨੂਰ ਆ ਤੇ ਕਿੱਧਰ ਆ ਗਿਆ? ਪਟਾਕਾ ਜਿਹੜਾ ਵਜਾਇਆ।
ਆ ਜਿਹੜਾ ਵਜਾਇਆ। ਠੋਕ।
ਨੂਰ ਚਲੋ ਭਾਜੀ।
ਆ ਇੱਥੇ ਸਫੈਦੇ ਦਾ ਨਾ ਕੱਟ ਕੱਟ ਕੇ ਜੇ ਲਾਇਆ ਸੀਗਾ ਤਾਰ ਬੰਨ੍ਹਣ ਨੂੰ। ਹਾਂ ਤੇ ਆਪ ਵਿੱਚ ਹੋ ਗਿਆ ਟਾਹਣਾ ਜਿਹਾ, ਨਹੀਂ ਤਾਂ ਹੁੰਦਾ ਨਹੀਂ। ਆਪ ਹੀ ਹੋ ਗਿਆ ਸੁੱਕਾ ਹੀ। ਆ ਡਿੱਗ ਵੀ ਆਪ ਹੀ ਹੋਈ, ਪਛਾਂ ਹੋ ਜਾਂਦੀ ਆ। ਸੂਰਜ ਛੇਤੀ ਡੁੱਬ ਗਿਆ ਅੱਜ। ਦੇਖ ਕਿੰਨਾ ਸੋਹਣਾ ਲੱਗਦਾ ਵੈਦਰ।
ਨੂਰ ਆ ਜਾ। ਭਾਜੀ ਆ ਜਾਓ, ਚੱਲੀਏ। ਗਾਇਸ, ਉਹਦੇ ਭਾਜੀ ਆਉਣ ਲੱਗੇ ਆ। ਇੱਧਰ ਮੋਟਰ, ਲਾਈਟ ਜਗਦੀ, ਸਾਹਮਣੇ ਸਾਡਾ ਖੇਤ। ਮੋਟਰ 'ਚ ਪਾਣੀ ਦੀ ਆਵਾਜ਼ ਆਉਂਦੀ ਪਈ ਆ ਤੇ ਇੱਧਰ ਮੇਰਾ ਬ੍ਰਦਰ। ਭਾਜੀ ਜੀ ਆ ਜਾਓ। ਤੇ ਹੁਣ ਭਾਜੀ ਆਉਗੇ, ਮੈਨੂੰ ਪਿੱਛੇ ਬਿਠਾਓਗੇ ਤੇ ਆਪਾਂ ਚੱਲਾਂਗੇ ਹੁਣ ਘਰ ਨੂੰ।
ਚੱਲੇ ਆ ਘਰ ਨੂੰ। ਆ ਪਿੱਛੇ ਬੈਠੀ ਮੇਰੇ।
ਹਾਂਜੀ।
ਆ ਪਿੱਛੇ ਬੈਠੀ ਆ ਮਹਾਰਾਣੀਆਂ ਵਾਂਗੂ, ਮੈਨੂੰ ਜ਼ੋਰ ਲਾਉਣ ਲਾਇਆ ਆ, ਆਰਾਮ ਨਾਲ ਬੈਠੀ ਆ। ਹੁਣ ਆਪਾਂ ਚੱਲੇ ਘਰ ਨੂੰ। ਪਾਪਾ ਜੀ ਪੱਠੇ ਵੱਢਦੇ ਪਏ ਆ। ਮੱਛਰ ਜਿਹਾ ਹੋ ਗਿਆ। ਪਾਪਾ ਕਹਿੰਦੇ ਤੁਸੀਂ ਘਰੇ ਚੱਲ ਜਾਓ। ਆਪਾਂ ਘਰੇ ਚੱਲੇ ਆ। ਅੱਜ ਸੰਡੇ ਸੀ, ਆਪਾਂ ਸਾਰਾ ਹੋਮਵਰਕ ਵੀ ਕਰ ਲਿਆ, ਆਪਾਂ ਸਿਰ ਪਿੰਡਾ ਵੀ ਨਹਾ ਲਿਆ, ਆਪਾਂ ਸਾਰਾ ਕੰਮ ਕਰ ਲਿਆ।
ਮੈਨੂੰ ਡੋਲ ਬਣਾਉਣ ਨੂੰ ਮਿਲੀ ਸੀ, ਮੈਂ ਉਹ ਵੀ ਬਣਾ ਲਈ।
ਮੈਂ ਬਣਾਈ ਆ।
ਹਾਂ, ਭਾਈ ਨੇ ਰੁਮਾਲ ਦੀ ਬਣਾਤੀ।
ਟਰਾਲੀਆਂ ਨਾ, ਭਰਤੀ ਵਾਲੀਆਂ ਟਰਾਲੀਆਂ ਨਾ ਹੁਣ।
ਆ ਦੇ।
ਓਏ।
ਉਹਨੇ ਆ ਵੀ ਜਾਣਾ ਫਿਰ।
ਹੁਣ ਆਪਾਂ ਚੱਲੇ ਘਰ ਨੂੰ, ਤੁਹਾਨੂੰ ਮਿਲਦੇ ਘਰ ਆ ਕੇ।